ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਹਾਂਜੀ, ਅੱਜ ਆਪਾਂ ਲੱਗੇ ਸੀ ਇੱਧਰ ਕੱਪੜੇ ਧੋਣ। ਵੈਸੇ ਤਾਂ ਆਪਣੀ ਚਲੋ ਵਾਸ਼ਿੰਗ ਮਸ਼ੀਨਾਂ ਦੋਨਾਂ ਘਰਾਂ ਦੇ ਵਿੱਚ ਹੈਗੀਆਂ, ਪਰ ਇੰਨੀ ਠੰਡ ਦੇ ਵਿੱਚ ਹੱਥ ਨਾਲ ਕੱਪੜੇ ਧੋਣੇ ਪੈ ਰਹੇ ਆ ਕਿਉਂਕਿ ਆਪਣੀ ਮਜਬੂਰੀ ਆ। ਆਪਣੀ ਜਿਹੜੀ ਹੈਗੀ ਵੱਡੇ ਘਰੇ ਮੋਟਰ ਜਿਹੜੀ ਖਰਾਬ ਹੋ ਗਈ ਤੇ ਪਾਣੀ ਨਹੀਂ ਆਇਆ ਤੇ ਆਪਾਂ ਲੱਗੇ ਸੀ ਹੱਥ ਨਾਲ ਹੀ ਧੋਣ। ਮੈਂ ਕਿਹਾ ਜੇ ਇੱਧਰਲੀ ਵਾਸ਼ਿੰਗ ਮਸ਼ੀਨ 'ਚ ਪਾਈ, ਇਹ ਹੈਗੀ ਹੈ ਐਟੋਮੈਟਿਕ ਤੇ ਇਹ ਪਾਣੀ ਜਿਹੜਾ ਜ਼ਿਆਦਾ ਖਿੱਚਦੀ ਆ। ਤੇ ਫਿਰ ਮੈਂ ਕਿਹਾ ਇਹ ਵੀ ਨਾ ਟੈਂਕੀ ਖਾਲੀ ਹੋ ਜਾਵੇ, ਦੋ ਘਰਾਂ ਨੂੰ ਸਾਰਨਾ ਇੱਕ ਟੈਂਕੀ ਦੇ ਨਾਲ, ਹਨਾ। ਤੇ ਮੈਂ ਕਿਹਾ ਚਲੋ ਮੈਂ ਧੋ ਦਿੰਨੀ ਹੱਥ ਨਾਲ ਹੀ, ਕੱਪੜੇ ਕਾਫੀ ਜ਼ਿਆਦਾ ਹੋਏ ਵੇ ਆ। ਇੱਥੇ ਮਨਜੋਤ ਜਿਹੜੀ ਹੈਗੀ ਆ ਵੀਡੀਓ ਬਣਾ ਰਹੀ ਸੀਗੀ ਕਿਉਂਕਿ ਸਟੈਂਡ ਆ ਜਿਹੜਾ ਆਪਣਾ ਵੱਡੇ ਘਰੇ ਪਿਆ, ਮੈਂ ਇੱਧਰਲੇ ਘਰੇ ਘੱਟ ਹੀ ਵੀਡੀਓ ਸ਼ੂਟ ਕਰਦੀ, ਛੋਟੇ ਘਰੇ ਤੁਹਾਨੂੰ ਪਤਾ ਹੀ ਹੈ ਹਨਾ, ਤੁਸੀਂ ਕਾਫੀ ਸਾਰੇ ਬਲੌਗਾਂ ਦੇ ਵਿੱਚ ਦੇਖਿਆ ਵੀ ਆ। ਤੇ ਹਾਂਜੀ, ਬਲੌਗ ਆਪਣੇ ਨਹੀਂ ਆ ਰਹੇਗੇ ਕਿਉਂਕਿ ਨਾ ਆਪਣੇ ਘਰੇ ਮਿਸਤਰੀ ਲੱਗੇ ਹੋਏ ਆ, ਰੰਗ ਵਾਲੇ ਵੀ ਲੱਗੇ ਹੋਏ ਆ ਤੇ ਜਿਹੜਾ ਰਾਜ ਮਿਸਤਰੀ ਹੁੰਦਾ ਘਰ ਬਣਾਉਣ ਵਾਲਾ ਉਹ ਵੀ ਲੱਗਿਆ ਹੋਇਆ ਵਾ। ਥੋੜ੍ਹੀ ਬਹੁਤੀ ਘਰ ਦੀ ਜਿਹੜੀ ਹੈਗੀਆਂ ਕੰਧਾਂ ਕੁੰਧਾਂ ਪਲਾਸਟਰ ਕਰਨ ਵਾਲੀਆਂ ਰਹਿੰਦੀਆਂ ਨੇ ਤੇ ਉਹ ਕਰ ਦੇਣਗੇ। ਤੇ ਰੰਗ ਵਗੈਰਾ ਆਪਾਂ ਘਰ ਨੂੰ ਕਰਾ ਰਹੇ ਹਾਂ, ਕਿਉਂ ਕਰਾ ਰਹੇ ਹਾਂ ਇਹ ਹਲੇ ਤੁਹਾਡੇ ਲਈ ਸਰਪ੍ਰਾਈਜ਼ ਆ, ਆਪਾਂ ਨਹੀਂ ਦੱਸ ਸਕਣਾਗਾ ਹਲੇ ਤੁਹਾਨੂੰ, ਤੁਹਾਡੇ ਲਈ ਸਰਪ੍ਰਾਈਜ਼ ਆ। ਬਸ ਤੁਸੀਂ ਵੀਡੀਓ ਦੇਖਦੇ ਰਹੋ, ਅੱਗੇ ਅੱਗੇ ਤੁਹਾਨੂੰ ਪਤਾ ਲੱਗ ਜੂਗਾ ਜਿਵੇਂ ਜਿਵੇਂ ਟਾਈਮ ਹੋਈ ਜਾਊਗਾ ਵੀ ਆਪਾਂ ਇਹ ਰੰਗ ਆ ਜਿਹੜਾ ਘਰ ਨੂੰ ਕਿਉਂ ਕਰਵਾ ਰਹੇ ਹਾਂ। ਤੇ ਫਿਰ ਤੁਹਾਨੂੰ ਪਤਾ ਹਨਾ ਮਿਸਤਰੀ ਲੱਗੇ ਆ, ਮੈਂ ਆਪ ਹੀ ਵੀਡੀਓ ਬਣਾਉਣੀ ਹੁੰਦੀ ਆ, ਆਪ ਹੀ ਐਡੀਟਿੰਗ ਕਰਨੀ ਹੁੰਦੀ ਆ ਤੇ ਘਰ ਦਾ ਵੀ ਕੰਮ ਸਾਰਾ ਕਰਨਾ ਵਾ ਤੇ ਫਿਰ ਮਿਸਤਰੀਆਂ ਦਾ ਚਾਹ ਪਾਣੀ ਰੋਟੀ ਪਾਣੀ ਹੋ ਜਾਂਦਾ ਵਾ ਤੇ ਵਲੌਗ ਬਣਾਉਣ ਦਾ ਵੀ ਟਾਈਮ ਆ ਜਿਹੜਾ ਨਹੀਂ ਲੱਗਦਾ ਗਾ। ਤੇ ਅੱਜ ਸੋਚ ਚਲੋ ਮੈਂ ਕਿਹਾ ਕਾਫੀ ਦਿਨ ਹੋ ਗਏ ਹਨਾ, ਮੈਨੂੰ ਲੱਗਦਾ 5-6 ਦਿਨ ਹੋ ਗਏ, ਹਫ਼ਤਾ ਹੋ ਗਿਆ ਮੈਨੂੰ ਮੈਂ ਕੋਈ ਵਲੌਗ ਆ ਜਿਹੜਾ ਅਪਲੋਡ ਨਹੀਂ ਕੀਤਾ। ਇਸ ਕਰਕੇ ਮੈਂ ਕਿਹਾ ਚਲੋ ਅੱਜ ਆਪਾਂ ਜਿਹੜਾ ਹੈਗਾ ਆ ਵਲੌਗ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰ ਦਈਏ, ਨਾਲੇ ਤੁਹਾਨੂੰ ਦੱਸ ਦਈਏ ਵੀ ਆਪਾਂ ਜਿਹੜਾ ਹੈਗਾ ਆ ਕਿਉਂ ਨਹੀਂ ਵੀਡੀਓ ਆ ਰਹੀਆਂ। ਇਸ ਕਰਕੇ ਨਹੀਂ ਵੀਡੀਓ ਆ ਰਹੀਆਂ ਕਿਉਂਕਿ ਆਪਣੇ ਘਰੇ ਕੰਮ ਕਾਫੀ ਜ਼ਿਆਦਾ ਵਧਿਆ ਹੋਇਆ ਤੇ ਖਲਾਰਾ ਪੂਰਾ ਪਿਆ ਹੋਇਆ ਵੱਡੇ ਘਰੇ, ਤੇ ਤਾਂ ਕਰਕੇ ਥੋੜ੍ਹੀਆਂ ਜਿਹੀਆਂ ਵੀਡੀਓ ਆ ਜਿਹੜੀਆਂ ਲੇਟ ਆ ਰਹੀਆਂ ਨੇ। ਤੇ ਠੰਡ 'ਚ ਕੱਪੜੇ ਹੱਥ ਨਾਲ ਧੋਣੇ ਮੁਸ਼ਕਲ ਬਹੁਤ ਆ, ਆਪਾਂ ਧੋਂਦੇ ਨਹੀਂ ਕਰਕੇ ਨਾ ਫਿਰ ਔਖਾ ਲੱਗਦਾ ਹਨਾ ਜਦੋਂ ਦੁਬਾਰਾ ਧੋਣ ਲੱਗੀਦੇ ਆ। ਤੇ ਫਿਰ ਮੈਂ ਕਿਹਾ ਚਲੋ ਧੋਣੇ ਤਾਂ ਪੈਣੇ ਆ, ਮਜਬੂਰੀ ਆ ਹਨਾ, ਤੇ ਮੈਂ ਧੋ ਦਿੱਤੇ ਹੱਥ ਨਾਲ ਹੀ, ਪਰ ਠੰਡ ਲੱਗਦੀ ਸੀ, ਸਾਰੇ ਮੇਰੇ ਕੱਪੜੇ ਭਿੱਜ ਗਏ ਧੋਂਦੀ ਦੀ। ਮੈਨੂੰ ਆਦਤ ਨਹੀਂ ਨਾ ਹੈਗੀ, ਜੇ ਤਾਂ ਆਪਾਂ ਧੋਂਦੇ ਰਹੀਏ ਵਿੱਚ ਵਿੱਚ ਦੀ ਫਿਰ ਤਾਂ ਹੁੰਦਾ ਆ, ਪਰ ਮੈਂ ਧੋਂਦੀ ਨਹੀਂ ਗੀ, ਮੈਂ ਸਿਰਫ ਮਸ਼ੀਨ ਦੇ ਵਿੱਚ ਪਾ ਦਿੰਦੀ, ਚਾਹੇ ਉੱਧਰਲੇ ਘਰੇ ਧੋਵਾਂ ਚਾਹੇ ਇੱਧਰਲੇ ਘਰੇ। ਮਸ਼ੀਨ 'ਚ ਧੋਣ ਦਾ ਸੁੱਖ ਪਿਆ ਹੋਇਆ ਆ। ਤੇ ਇੱਥੇ ਹੁਣ ਮੈਨੂੰ ਹੱਥੀਂ ਧੋਣੇ ਪੈ ਰਹੇ ਆ ਕਿਉਂਕਿ ਆਪਣੀ ਮਜਬੂਰੀ ਆ ਵੀ ਉੱਧਰ ਆਪਣੀ ਟੈਂਕੀ ਬਿਲਕੁਲ ਖਾਲੀ ਹੋ ਗਈ ਸੀਗੀ ਤੇ ਫਿਰ ਮੈਂ ਇੱਧਰ ਕੱਪੜੇ ਚੱਕ ਕੇ ਲਿਆਈ। ਮੈਂ ਕਿਹਾ ਚਲੋ ਉੱਧਰ ਟੂਟੀ ਆਈ ਹੋਈ ਆ, ਸੁਬਾਹ ਸੁਬਾਹ ਦਾ ਟਾਈਮ ਆ, ਇੱਥੇ 7 ਵਜੇ ਹੋਏ ਨੇ ਸਵੇਰ ਦੇ, 7 ਵਜੇ ਹੋਏ ਸਵੇਰ ਦੇ, ਤੇ ਉਹਦਾ ਕਰਕੇ ਫਿਰ ਸਵੇਰੋ ਸਵੇਰੇ ਤੁਹਾਨੂੰ ਪਤਾ ਠੰਡ ਵੀ ਲੱਗਦੀ ਹੈ ਨਾ, ਠੰਡਾ ਹੁੰਦਾ ਪਾਣੀ, ਸਰਦੀਆਂ ਬਹੁਤ ਜ਼ਿਆਦਾ ਹੋ ਗਈਆਂ, ਕਾਫੀ ਜ਼ਿਆਦਾ ਵਧੀ ਹੋਈ ਆ। ਦੁਪਹਿਰੇ ਤਾਂ ਨਹੀਂ ਲੱਗਦੀ ਠੰਡ, ਚਲੋ ਗਰਮੀ ਹੁੰਦੀ ਆ।
ਪਰ ਸੁਬਾਹ ਸ਼ਾਮ ਦੀ ਠੰਡ ਆ ਜਿਹੜੀ ਕਾਫੀ ਜ਼ਿਆਦਾ ਵਧੀ ਹੋਈ ਆ, ਤਾਂ ਕਰਕੇ ਫਿਰ ਜਿਹੜਾ ਹੈਗਾ ਆ ਸਵੇਰੋ ਸਵੇਰੇ ਕੱਪੜੇ ਧੋਣੇ ਵੀ ਔਖੇ ਲੱਗ ਰਹੇ ਸੀ, ਪਰ ਮੈਨੂੰ ਧੋਣੇ ਪਏ ਕਿਉਂਕਿ ਮਜਬੂਰੀ ਆ, ਹੈ ਨਾ। 2 ਦਿਨ ਪਹਿਲਾਂ ਹੀ ਨਹੀਂ ਧੋਤੇ ਕੱਪੜੇ ਆਪਾਂ, ਕਿਉਂਕਿ ਇੱਕ ਦਿਨ ਮੈਂ ਭੋਗ 'ਤੇ ਚਲੀ ਗਈ, ਉਹਦੇ ਕਰਕੇ ਨਹੀਂ ਧੋ ਹੋਏ, ਅਤੇ ਇੱਕ ਦੋ ਦਿਨ ਵਿੱਚ ਬਸ ਕੰਮ ਜਿਹੇ ਹੋਰ ਹੋ ਜਾਂਦੇ ਆ, ਤੁਹਾਨੂੰ ਪਤਾ ਹੈ ਨਾ, ਸ਼ਹਿਰ ਬਾਜ਼ਾਰ ਵੀ ਜਾਣਾ, ਚੀਜ਼ ਵਕਤ ਵੀ ਲੈ ਕੇ ਆਉਣੀ, ਜਦੋਂ ਮਿਸਤਰੀ ਲੱਗੇ ਹੁੰਦੇ ਫਿਰ ਤੁਹਾਨੂੰ ਪਤਾ ਭੱਜ ਭਜਾਈ ਹੋ ਜਾਂਦੀ ਹੈ ਨਾ। ਅਤੇ ਮੈਂ ਇਕੱਲੀ ਜਾਂ ਕਹਿੰਦੇ ਹੁੰਦੇ ਇਕੱਲੀ ਜਿੰਦ ਨੂੰ ਸੌ ਸਿਆਪੇ, ਉਹ ਕੰਮ ਹੋਇਆ ਵਾ ਮੇਰੇ ਨਾਲ। ਤਾਂ ਮੈਂ ਇਕੱਲੀ ਹਾਂ ਅਤੇ ਸਾਰਾ ਕੰਮ ਮਤਲਬ ਭੱਜ ਭੱਜ ਕੇ ਕਰਾਉਣਾ ਪੈਂਦਾ ਹੈ ਨਾ, ਵੀ ਆਹ ਕਰ ਦਿਓ, ਆਹ ਕਰ ਦਿਓ, ਕਿਉਂਕਿ ਮੰਮੀ ਡੈਡੀ ਨੇ ਇਹ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਆ ਪੁੱਤ ਦੱਸ ਦਿਓ, ਕਰਾ ਲਓ। ਅਤੇ ਫਿਰ ਹੁਣ ਦੇਖ ਦੇਖ ਕੇ ਮੈਨੂੰ ਹੀ ਕਰਵਾਉਣਾ ਪੈ ਰਿਹਾ ਵਾ ਸਾਰਾ ਕੁਛ। ਅਤੇ ਚਲੋ ਥੋੜ੍ਹੇ ਦਿਨ ਤਾਂ ਬਿਜ਼ੀ ਰਵਾਂਗੇ ਹੈ ਨਾ, ਜੇ ਵਲੋਗ ਆਪਾਂ ਤੋਂ ਬਣ ਹੋਏ, ਸ਼ੂਟ ਹੋਏ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਕੋਸ਼ਿਸ਼ ਤਾਂ ਕਰਦੇ ਹਾਂ, ਕਰਦੀ ਹੁੰਦੀ ਹਾਂ ਬਣਾਉਣ ਦੀ, ਪਰ ਨਹੀਂ ਟਾਈਮ ਲੱਗਦਾ ਹੈ ਨਾ, ਕਿਉਂਕਿ ਕੰਮ ਵੀ ਕਰਨਾ ਅਤੇ ਵਲੋਗ ਵੀ ਆਪ ਬਣਾਉਣਾ। ਅੱਜ ਸੰਡੇ ਆ ਅਤੇ ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ ਤੂੰ ਥੋੜ੍ਹੀ ਜਿਹੀ ਵੀਡੀਓ ਬਣਾ ਦੇ ਮੇਰੀ, ਚਲੋ ਨਾਲੇ ਆਪਾਂ ਸਾਰਿਆਂ ਨਾਲ ਆਪਦੇ ਭੈਣ ਭਰਾਵਾਂ ਨਾਲ ਸ਼ੇਅਰ ਕਰ ਦਿੰਦੇ ਹਾਂ। ਅਤੇ ਜਿਹੜੀਆਂ ਭੈਣਾਂ ਮੇਰਾ ਵਲੋਗ ਦੇਖਦੀਆਂ ਨੇ, ਮੈਂ ਉਹਨਾਂ ਦੇ ਵੀ ਵਲੋਗ ਦੇਖ ਨਹੀਂ ਪਾ ਰਹੀ ਗੀ, ਕਿਉਂਕਿ ਤੁਹਾਨੂੰ ਪਤਾ ਹੈ ਨਾ ਜਦੋਂ ਘਰ 'ਚ ਕੰਮ ਚੱਲਦਾ ਹੋਵੇ ਫਿਰ ਔਖਾ ਹੋ ਜਾਂਦਾ ਹੈ ਨਾ ਵੀਡੀਓ ਲਗਾ ਕੇ ਰੱਖਣੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਐਡਜਸਟ ਕਰਿਓ, ਰਿਕੁਐਸਟ ਆ ਮੇਰੀ ਹੈ ਨਾ। ਅਤੇ ਚਲੋ ਜੇ ਆਪਣੇ ਜਦੋਂ ਮਿਸਤਰੀ ਹਟਦੇ ਆ ਫਿਰ ਆਪਾਂ ਰੈਗੂਲਰ ਆਪਣੇ ਕੰਮ 'ਤੇ ਦੁਬਾਰਾ ਆਵਾਂਗੇ। ਬਾਕੀ ਹੈ ਨਾ ਆਪਾਂ ਨਵਾਂ ਨਵਾਂ ਚੈਨਲ ਸਟਾਰਟ, ਚਲੋ ਚੈਨਲ ਤਾਂ ਕਾਫੀ ਟਾਈਮ ਦਾ ਸਟਾਰਟ ਕੀਤਾ, ਪਰ ਇਸ ਤਰ੍ਹਾਂ ਹੈ ਨਾ ਆਪਣੇ ਘਰੇ ਆਪਾਂ ਕਿਸੇ ਦੇ ਸਾਹਮਣੇ ਵਲੋਗ ਜਾਂ ਕਈ ਵਾਰ ਬਣਾਉਂਦਿਆਂ ਨੂੰ ਆਪਾਂ ਨੂੰ ਸੰਗ ਜਿਹੀ ਵੀ ਲੱਗਦੀ ਹੈ, ਫਿਰ ਮੈਂ ਉਸ ਕਰਕੇ ਵੀ ਥੋੜ੍ਹਾ ਜਿਹਾ ਜੱਕ ਜਾਈਦਾ। ਵੀਰੇ ਪੜੋਤਾ ਨੀਗਾ। ਹਾਂ, ਇੱਧਰ ਹੋ ਰਿਹਾ ਰੰਗ। ਇੱਧਰ ਆਪਣੇ ਜਿਹੜੀ ਹੈਗੀ ਆ ਕੰਧ ਰਹਿੰਦੀ ਸੀ ਪਲਾਸਟਰ ਵਾਲੀ, ਇਹ ਹੋ ਰਹੀ ਆ ਪਲਾਸਟਰ। ਥੋੜ੍ਹਾ ਬਹੁਤਾ ਕੰਮ ਚੁੱਲ੍ਹਾ ਚੌਂਕਾ ਇੱਥੋਂ ਚੱਕਾਂਗੇ ਆਪਾਂ, ਹੋਰ ਕਿਤੇ ਬਣਾਵਾਂਗੇ। ਤੇ ਇੱਧਰ ਵੀਰੇ ਹੁਣੀ ਰੰਗ ਕਰਦੇ ਪਏ ਆ, ਅੰਦਰ ਕਰ ਦਿੱਤਾ ਵਾ। ਤੁਹਾਨੂੰ ਦਿਖਾਉਂਦੇ ਇੱਕ ਮਿੰਟ। ਇੱਥੇ ਰਹਿੰਦੀਆਂ ਥੋੜ੍ਹੀਆਂ ਜਿਹੀਆਂ ਕੰਨੀਆਂ ਜਿਹੀਆਂ ਬੰਨ੍ਹਣ ਵਾਲੀਆਂ, ਵੀਰਾ ਬੰਨ੍ਹ ਦੂਗਾ। ਹਾਂਜੀ, ਦੱਸਿਓ ਕਿਵੇਂ ਲੱਗਿਆ ਹਨਾ ਰੰਗ। ਸਮਾਨ ਤਾਂ ਚਲੋ ਆਈਂ ਹੁਣ ਖਲਾਰਾ ਪਿਆ ਹੋਇਆ। ਨਾਲੇ ਆਪਣੇ ਛੱਤ 'ਚ ਜਿਹੜੇ ਫੁੱਲ ਜਿਹੇ ਨੇ ਇਹਨਾਂ ਨੂੰ ਆਪਾਂ ਭਰਾਂਗੇ, ਰੰਗ ਨਾਲ ਭਰ ਦੇਣਗੇ ਵੀਰੇ ਹੁਣੀ। ਤੇ ਇਹ ਵਾਲਾ ਰੂਮ ਆ ਜਿਹੜਾ, ਇਹਦੇ 'ਚ ਆਪਾਂ ਲਵਾ ਲਿਆ ਵਾਲ ਪੇਪਰ, ਰੈਡੀ ਕਰਵਾ ਲਿਆ। ਇਹ ਕਿਉਂ ਸਾਰੀ ਤਿਆਰੀ ਹੋਈ ਆ, ਇਹ ਸਰਪ੍ਰਾਈਜ਼ ਆ ਤੁਹਾਡੇ ਲਈ, ਫਿਰ ਤੁਹਾਨੂੰ ਦੱਸਾਂਗੇ। ਇਹ ਸਾਰਾ ਬਣ ਗਿਆ, ਬਸ ਇਹਦੀ ਬਾਰੀ ਲਵਾ ਲਾਂਗੇ, ਇਹ ਵਾਲੀ ਅਲਮਾਰੀ ਬਣ ਜੂਗੀ। ਠੀਕ ਹੈ ਜੀ। ਇਹ ਰੂਮ ਹੈਗਾ ਆਪਣਾ 11 ਬਾਈ 10 ਦਾ ਵਾ, 7500 ਰੁਪਏ ਦੇ ਵਿੱਚ ਤਿਆਰ ਹੋਇਆ ਵਾ।
ਵਾਲਪੇਪਰ ਦਾ ਡਿਜ਼ਾਈਨ ਅਸੀਂ ਸਿਲੈਕਟ ਕਰਕੇ ਦੇ ਦਿੱਤਾ ਸੀਗਾ ਤੇ ਉਹਨਾਂ ਨੇ ਪ੍ਰਿੰਟ ਕਢਵਾ ਲਿਆ। ਜਿਹੜਾ ਅਸੀਂ ਸਿਲੈਕਟ ਕਰਕੇ ਡਿਜ਼ਾਈਨ ਦਿੱਤਾ ਸੀ ਉਹਨਾਂ ਨੇ ਕਢਵਾਤਾ ਤੇ ਕਢਵਾ ਕੇ ਲਾਤਾ ਡਿਜ਼ਾਈਨ, ਆਪਾਂ ਆਪਦੀ ਪਸੰਦ ਦਾ ਜਿਹੜਾ ਦੇ ਸਕਦੇ ਹੁੰਨੇ ਆ। ਇਸੇ ਕਰਕੇ ਆਪਣੇ ਜਿਹੜੇ ਹੈਗੇ ਵਲੌਗ ਵਗੈਰਾ ਲੇਟ ਆ ਰਹੇ ਨੇ, ਰੈਗੂਲਰ ਨਹੀਂ ਆਉਂਦੇ ਪਏ, ਕਿਉਂਕਿ ਆਪਣੇ ਘਰੇ ਚੱਲਦਾ ਪਿਆ ਕੰਮ। ਤੁਸੀਂ ਦੇਖ ਹੀ ਲਿਆ ਹਨਾ, ਇੱਧਰ ਰੰਗ ਵਾਲੇ ਲੱਗੇ ਆ, ਉੱਧਰ ਮਿਸਤਰੀ ਲੱਗਿਆ ਹੋਇਆ ਵਾ। ਤੇ ਵਿਹੜੇ 'ਚ ਵੀ ਦੇਖੋ ਕਿਵੇਂ ਖਲਾਰਾ ਖਲੂਰਾ ਪਿਆ ਹੋਇਆ ਸਾਰੇ ਸਮਾਨ ਦਾ। ਤਾਂ ਕਰਕੇ ਆਪਣੀਆਂ ਜਿਹੜੀਆਂ ਵੀਡੀਓ ਲੇਟ ਹੋ ਰਹੀਆਂ ਨੇ। ਤੇ ਅੱਜ ਤਾਂ ਵੈਸੇ ਵੀ ਕੰਮ ਤੁਹਾਨੂੰ ਪਤਾ ਵੱਧ ਗਿਆ ਹਨਾ। ਮੈਂ ਪਹਿਲਾਂ ਤੁਹਾਨੂੰ ਮੋਟਰ ਖਰਾਬ ਹੋ ਗਈ ਸੀ, ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਹਨਾ। ਤੇ ਕੱਢ ਰਹੇ ਆ ਡਿਲੀਵਰੀ ਸਾਰੀ ਬਾਹਰ ਕੱਢੀ ਜਾਊਗੀ ਤੇ ਫਿਰ ਪਾਉਣਗੇ, ਕਿਉਂਕਿ ਆਪਣੇ ਨਾ ਪਾਈਪ ਪਾਟ ਗਈ ਮੋਟਰ ਵਾਲੀ, ਵਿੱਚ ਪਾਈਪ ਫਟ ਗਿਆ। ਅਸੀਂ ਸੁੱਚ ਲਾਈ ਜਾਂਦੇ ਹਾਂ, ਅਸੀਂ ਕਹਿੰਦੇ ਮੋਟਰ ਪਾਣੀ ਨਹੀਂ ਚੱਕਦੀ, ਪਰ ਪਾਈਪ ਪਾਟਿਆ ਹੋਇਆ ਸੀਗਾ, ਤਾਂ ਕਰਕੇ ਜਿਹੜੀ ਹੈਗੀ ਆਪਣੀ ਹੁਣ ਇਹ ਮੋਟਰ ਪਾਣੀ ਨਹੀਂ ਸੀ ਚੱਕਦੀ ਪਈਗੀ। ਡਿਲੀਵਰੀ ਕੱਢੀ ਜਾਂਦੇ, ਸਾਰੀ ਕੱਢਣੀ ਪੈਣੀ ਹੈ ਬਾਹਰ ਕਹਿੰਦੇ। ਦੁਬਾਰਾ ਪਾਈਪ ਨਵਾਂ ਪਊਗਾ, ਦੁਬਾਰਾ ਪਾਈਪ ਨਵਾਂ ਜਿਹੜਾ ਪਊਗਾ ਸਾਰਾ ਮੁੱਢ ਤੋਂ। ਖਰਚੇ ਤੇ ਖਰਚਾ ਖੜਾ ਹੋਈ ਜਾਂਦਾ। ਤੇ ਆਪਾਂ ਬਣਾ ਕੇ ਲਿਆਉਂਦੇ ਇਹਨਾਂ ਵਾਸਤੇ ਚਾਹ, ਮੋਟਰ ਵਾਲੇ ਮਿਸਤਰੀਆਂ ਵਾਸਤੇ। ਇੱਕ ਕੰਮ ਕਰਦੇ ਆ, ਦੂਸਰਾ ਕੰਮ ਖੜਾ ਹੋ ਜਾਂਦਾ, ਇੱਕ ਨਿਬੇੜ ਕੇ ਹਟਦੇ ਆ। ਇੱਧਰ ਰੰਗ ਵਾਲਾ ਕੰਮ ਚਲੋ ਲੀਵੇ ਲੱਗਣ ਵਾਲਾ ਆ, ਤੇ ਹੁਣ ਮੋਟਰ ਨੇ ਕੰਮ ਖਰਾਬ ਕਰਤਾ। ਸਾਰੀ 20 ਦੇ ਵਿੱਚ ਲਿਜਾਣੀ ਪੈਣੀ ਖਿੱਚ ਖਿੱਚ ਕੇ, ਕਿਉਂਕਿ ਕਾਫੀ ਲੰਬੀ ਹੁੰਦੀ ਹੈ ਨਾ ਡਿਲੀਵਰੀ ਪਾਈ ਵੀ ਮੋਟਰ ਦੀ। ਜੀ 20 ਫੁੱਟ ਦਾ ਜਿਹੜਾ ਟੋਟਾ ਆਪਣਾ ਖਰਾਬ ਹੋ ਗਿਆ ਸੀ, ਪਾਟ ਗਈ ਸੀ ਪੈਪ। 20 ਫੁੱਟ ਦੁਬਾਰਾ ਪਾਈ ਆ। ਅਸੀਂ ਵੀ ਕਿਹਾ ਮੋਟਰ ਚੱਲੀ ਜਾਂਦੀ ਆ ਤੇ ਪਾਣੀ ਕਿਉਂ ਨਹੀਂ ਚੱਕਦੀ, ਤੇ ਇਹ ਪੈਪ ਆ ਜਿਹੜੀ ਫਟ ਗਈ ਸੀਗੀ ਵਿੱਚੋਂ, ਦੁਬਾਰਾ ਪਾਤੀ। ਠੰਡ ਨਾਲ ਆਕੜੇ ਪਏ ਆ ਨਾ ਜਿਹੜੀ ਪੈਪ ਜੇ।
ਖੜ੍ਹੇ ਪੈਰ ਤੇ ਦੇਖ ਲਓ ਕੰਮ ਵਿਗੜ ਗਿਆ। ਪਹਿਲਾਂ ਅਸੀਂ ਦੂਜੇ ਘਰੋਂ, ਛੋਟੇ ਘਰੋਂ, ਆਪਣਾ ਛੋਟਾ ਘਰ ਇੱਥੋਂ ਤੁਹਾਨੂੰ ਦਿਖਾਉਂਦੇ ਆ। ਬਸ ਉਹ ਸਾਹਮਣੇ ਜਿਹੜੀ ਕੰਧ ਤੇ ਰੰਗ ਜਿਹਾ ਲੱਗਿਆ ਹੋਇਆ ਵਾ, ਉਹ ਆ ਆਪਣਾ, ਜਿੱਥੇ ਬੇਰੀ ਜਿਹੀ ਲੱਗੀ ਹੈ। ਤੇ ਉਧਰੋਂ ਪਾਣੀ ਲਿਆ ਲਿਆ ਕੇ ਪਹਿਲਾਂ ਅਸੀਂ ਆਹ ਖੇਲ ਭਰੀ, ਇਹਦੇ ਵਿੱਚ ਸਿੱਟੀ ਮੋਟਰ, ਸਿੱਟ ਕੇ ਫਿਰ ਪਾਣੀ ਕੱਢ ਕੇ ਆਪਾਂ ਦੇਖਿਆ ਉਹਨਾਂ ਨੇ, ਵੀਰੇ ਹੁਣਾਂ ਨੇ, ਵੀ ਪਾਣੀ ਕਿੱਥੋਂ ਪਾਈਪ ਲੀਕ ਹੋਈ ਆ, ਕਿੱਥੋਂ ਨਹੀਂ ਲੀਕ ਹੋਈ। ਫਿਰ ਜਿੱਥੋਂ ਪਾਈਪ ਪਾਟਿਆ ਸੀ ਉੱਥੋਂ ਪਾਣੀ ਨਿਕਲਣ ਲੱਗ ਗਿਆ। ਫਿਰ ਸਾਨੂੰ ਵੀਰੇ ਹੁਣੀ ਕਹਿੰਦੇ ਡਿਲੀਵਰੀ, ਮਤਲਬ ਨਵੀਂ ਪਾਈਪ ਟੋਟਾ ਪਊਗਾ। ਫਿਰ ਆਪਾਂ ਪਾਈਪ ਦਾ ਟੋਟਾ ਲਿਆ ਕੇ ਦਿੱਤਾ। ਹੁਣ ਜਿਹੜਾ ਹੈਗਾ ਆ ਪਾਈਪ ਪਾਉਣ ਲੱਗੇ ਆ। ਕੋਈ ਪਤਾ ਨਹੀਂ ਲੱਗਦਾ ਕਦੋਂ ਕਿੱਥੇ ਨੁਕਸਾਨ ਹੋ ਜਾਣਾ, ਕਿੰਨੇ ਪੈਸੇ ਕਿੱਥੇ ਲੱਗ ਜਾਣੇ ਆ ਹੁਣ, ਹਨਾ। ਖੜ੍ਹੇ ਪੈਰ ਤੇ ਹੀ ਕੰਮ ਜਿਹੜਾ ਖਰਾਬ ਹੋ ਗਿਆ। ਉਧਰੋਂ ਮਿਸਤਰੀ ਲੱਗਿਆ ਹੋਇਆ, ਉਧਰੋਂ ਰੰਗ ਵਾਲੇ ਲੱਗੇ ਹੋਏ ਆ, ਕੰਮ ਸਾਰੇ ਇਕੱਠੇ ਹੋਏ ਵੇ ਆ। ਤੇ ਪਾਣੀ ਤੁਹਾਨੂੰ ਪਤਾ ਮਿਸਤਰੀ ਲੱਗੇ ਤੋਂ ਤਾਂ ਜ਼ਿਆਦਾ ਚਾਹੀਦਾ ਹੁੰਦਾ ਨਾ, ਮਿਸਤਰੀ ਲੱਗਿਆ ਜਾਂ ਰੰਗ ਵਾਲੇ। ਹੁਣ ਵਾਲ ਪੱਟੀ ਲਈ ਤਾਂ ਪਾਣੀ ਓ ਚਾਹੀਦਾ, ਪਾਣੀ 'ਚ ਹੀ ਘੁਲਦੀ ਹੈ ਵਾਲ ਪੱਟੀ। ਤੇ ਮੋਟਰ ਖਰਾਬ ਹੋਣੇ ਸਾਰਾ ਕੰਮ ਖਰਾਬ ਹੋ ਗਿਆ। ਸਵੇਰ ਦੇ ਅਸੀਂ ਉਧਰੋਂ ਪਾਣੀ ਢੋ ਢੋ ਕੇ ਥੱਕੇ ਪਏ ਆ, ਬਹੁਤ ਬੁਰੀ ਹਾਲਤ ਹੋਈ ਪਈ ਆ। ਵੀਰੇ ਦੀ ਬਣਾ ਲਾ। ਤੇ ਇੱਧਰ ਮੇਰਾ ਭਰਾ ਕਰਦਾ ਗਾ ਰੰਗ, ਭਰਾ ਹੀ ਆ ਸਾਡਾ, ਇਹ ਰੰਗ ਕਰਨ ਲੱਗਿਆ ਹੋਇਆ। ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਸਾਰਿਆਂ ਨੂੰ। ਸਾਰਾ ਜਦੋਂ ਆਪਣਾ ਰੰਗ ਹੋ ਗਿਆ ਕਲੀਅਰ ਤੇ ਫਿਰ ਆਪਾਂ ਇਹਨਾਂ ਦਾ ਜਿਹੜਾ ਨੰਬਰ ਪਾ ਦਿਆਂਗੇ। ਰਾਏਕੋਟ ਦੇ ਲਾਗੇ ਤਾਗੇ ਰੰਗ ਇਹ ਕਰ ਦਿੰਦੇ ਆ, 30-40 ਕਿਲੋਮੀਟਰ ਤੱਕ ਰਾਏਕੋਟ ਦੇ ਏਰੀਏ 'ਚ। ਤੇ ਦੇਖੋ ਵਾਲ ਪੱਟੀ ਕਰਤੀ ਆ। ਰੰਗ ਕਰਨਾ ਵਾਕਿਆ ਹੀ ਘਰ ਦੀ ਲੁੱਕ ਆ ਜਿਹੜੀ ਸੋਹਣੀ ਆ ਜਾਂਦੀ ਆ।